ਬਈ ਪ੍ਰੋਫੈਸ਼ਨਲ ਚੈਫ ਵੇਖ ਲਓ।
ਬਸ ਇੱਥੇ ਬਸ ਪਾਵਾਂਗੇ।
ਕਿ ਲੂਣ ਪਾਈਦਾ
ਹਾਂ।
ਬਹੁਤ ਘੱਟ ਲਿਆਈ ਤੂੰ ਲੂਣ ਵੇਖਿਓ।
ਪਾਗਲਾ।
ਹੂੰ।
ਬਹੁਤ ਆ ਵਿੱਚ ਅੱਧਾ ਵਾ।
ਬਾ
ਤੇ ਵਾ ਵੇਖੀ। ਤੇ ਹੁਣ ਵਧੀਆ ਨਾ ਬਹੁਤ। ਹਾਂਜੀ।
ਨਾ ਸਹੀ।
ਰੱਜਿਆ ਵੀਰਾ ਖੜਾ ਨੀਗਾ
ਹਾਂ ਹਾਂ।
ਆ ਤੋਂ ਦੇਖਦੇ ਪਿਓ ਰੱਜੀ ਆ ਵੀਰੇ ਛੇ ਵਜੇ ਪੈ ਗਈ ਸੀ।
ਮੈਂ ਨਹੀਂ ਨਹੀਂ ਪੇਪਰ ਖਾ ਲਾ ਤੇ ਪਨੀਰ ਖਾ ਕੇ ਵੇਖ। ਆਵੇ ਪਨੀਰ ਆਵੇਗਾ। ਹੂੰ ਘੈਂਟ ਆ ਨਾ, ਅੱਜ ਜ਼ਿਆਦਾ ਸਵਾਦ।
ਚਲੋ ਜੀ, ਅੱਜ ਬਣਨਗੇ ਪਨੀਰ ਵਾਲੇ ਨਿਊਡਲ। ਠੀਕ ਆ ਜੀ, ਪਨੀਰ ਪਾਵਾਂਗੇ ਇਹਦੇ ਵਿੱਚ ਨਿਊਡਲਾਂ ਵਿੱਚ। ਪਹਿਲੀ ਵਾਰੀ ਬਣਾਉਣ ਲੱਗੇ ਆਂ ਪਨੀਰ ਵਾਲੇ ਨਿਊਡਲ। ਇਹ ਵੀ ਮੈਂ ਪੋਸਟ ਪਾਤੀ ਦਿੱਲੀ ਗੇਟ ਅਸੀਂ ਕਿਹਾ ਆਉਣਾ ਅੱਜ। ਤਿਆਰੀ ਹੁੰਦੀ ਪਈ ਆ, ਪੂਰੀ ਚੱਲਦੀ ਪਈ ਤਿਆਰੀ। ਚਲੋ ਜੀ, ਹੁਣ ਨਿਊਡਲ ਕੱਢਦੇ ਪਏ ਆਪਾਂ। ਠੀਕ ਆ, ਠੰਡੇ ਕੋਲਡ ਵਾਟਰ ਵਿੱਚ ਪਾਏ ਅਸੀਂ ਕੱਢ ਕੇ ਨਾ। ਇਹ ਤਾਂ ਜੀ ਉਹ ਘਰੇ ਘਰੇ ਨਹੀਂ ਬਣਾਈ ਦੀਆਂ ਸੇਵੀਆਂ, ਉਹਦੇ ਵਾਂਗੂ ਲੱਗਦੀਆਂ ਪਈਆਂ। ਉਹਦੇ ਵੀ ਨਿਊਡਲ ਬਣ ਸਕਦੇ ਕਿ ਨਹੀਂ?
ਮੜਾ ਉਹ ਪਾਣੀ ਡੁੱਲ ਚੱਲਿਆ।
ਕੋਈ ਨਹੀਂ, ਕੋਈ ਨਹੀਂ ਹੈ ਰੱਜੀ, ਉਹਦੇ ਵੀ ਨਿਊਡਲ ਬਣ ਸਕਦੇ ਕਿ ਨਹੀਂ?
ਹਾਂ। ਘਰੋਂ ਲੱਭਣ।
ਲੱਭਣ ਕੀ ਹੋਰ, ਮੈਂ ਫਿਰ ਜੀਤੇ ਨੂੰ ਫੋਨ ਲਾਇਆ, ਫੋਨ ਮੇਰੇ ਕੋਲ ਸੀਗਾ ਤੇ ਤੇ ਹੋਰ ਕਹਿੰਦਾ ਇਹ ਦੂਜਾ ਕੀ ਦਿਓ
ਅੱਛਾ। ਅੱਛਾ, ਤੇ ਫਿਰ ਤੁਹਾਨੂੰ ਉਦੋਂ ਹੀ ਪਤਾ ਲੱਗ ਗਿਆ।
ਹਨਾ।
ਹੂੰ।
ਟਾਈਮ ਬਾਅਦ ਲੱਗਾ ਵਾ ਫੋਨ, ਉਹ ਵੀ ਨਹੀਂ ਚੁੱਕਦਾ ਪਿਆ।
ਹਾਂ। ਅੱਛਾ।
ਹੂੰ ਤੇ ਦੂਜਾ।
ਜੀ ਅੱਜ ਕੀ ਫਿਰ ਐਟਮ ਲਿਆਏ ਤੁਸੀਂ? ਅੱਜ ਐਟਮ ਲਿਆਂਦੀ ਹੈ ਨਾ ਨਿਊਡਲ। ਨਿਊਡਲ ਆ ਬਈ ਸ਼ਹਿਰ ਪਹੁੰਚ ਗਏ ਫੇਰ ਆਪਾਂ। ਕੱਲ ਆਪਾਂ ਸ਼ਹਿਰ ਆਏ ਸੀ, ਅੱਜ ਫੇਰ ਆ ਗਏ। ਅੱਜ ਕੂਵਰ ਵੀ ਨਾਲ ਆ, ਗੁਰਸ਼ਾਨ ਵੀ ਨਾਲ ਆ। ਅੱਜ ਬੰਦੇ ਵੱਧ ਗਏ ਤੇ ਬਾਕੀ ਡੈਡੀ ਹੁਣੀ ਵੀ ਆਏ ਆ। ਡੈਡੀ ਹੁਣੀ ਗਏ ਆ ਥੋੜਾ ਬਾਜ਼ਾਰ। ਮੈਂ ਹੁਣ ਰੋਡ ਤੇ ਥੋੜੀ ਨਹੀਂ, ਵੈਸੇ ਕੋਈ ਨਹੀਂ ਹੁਣ। ਚਲੋ ਵੀ ਅੱਜ ਇਹਨਾਂ ਲਾਇਆ ਕੜੀ ਚੌਲ।
ਚੇਂਜ ਕਰ ਦੇਣਾ ਸੀ ਭਾਣੇ ਨੂੰ।
ਉਹ ਸੱਚ ਕੜੀ ਚੌਲ ਨਹੀਂ ਆ, ਨਿਊਡਲ ਆ ਸੱਚ, ਭੁਲੇਖਾ ਪਾਈ ਆ ਪਿਆ ਆ।
ਅੱਛਾ, ਤੂੰ ਕੀ ਕਹਿਦਾ?
ਕੜੀ ਚੌਲ ਆਹ ਲੱਗਦਾ ਨਾ ਇਹ,
ਮੈਂ ਇਦਾਂ ਹੀ ਆ।
ਇਹ ਤਾਂ ਵਿਆਹ ਲੱਗ।
ਰੱਜਿਆ ਉੱਪਰ ਰੱਖਦਾ।
ਇਹ ਤਾਂ ਜਿੱਦਾਂ ਵਿਆਹ ਵਾਲਾ ਕੰਮ ਹੁੰਦਾ ਵਾ ਹਨਾ, ਸੇਮ ਹੀ। ਅੱਛਾ, ਨਿਊਡਲ ਆ। ਅੱਛਾ ਚਲੋ ਵੀ ਅੱਜ ਜਿਹੜਾ ਵਾ ਵੱਖਰੀ ਵੱਖਰੀ ਇਹਨਾਂ ਦੀ ਸਮੈਲ ਬਹੁਤ ਆਉਣ ਡਈ ਆ। ਤੇ ਇੱਧਰ ਆ ਟਮਾਟਰ ਬਰੀਕ ਬਰੀਕ ਕੱਟਿਆ ਤੇ ਇੱਥੇ ਬਣਾਉਣਾ ਇਹਨਾਂ ਨੇ। ਮੈਨੂੰ ਲੱਗਦਾ ਹਨੇਰਾ ਹੋਇਆ ਨਾ, ਜਲਦੀ ਬਣਾਉਣ, ਹਨੇਰਾ ਹੋਇਆ ਨਾ ਇੱਥੇ।
ਨਹੀਂ, ਕੁਛ ਨਹੀਂ ਹੁੰਦਾ।
ਨਹੀਂ, ਕੋਈ ਨਹੀਂ ਲੱਭੇ ਗੈਸ।
ਬਸ ਲੱਗਣਗੇ ਦਸ ਪੰਦਰਾਂ ਮਿੰਟ ਵੱਧ ਤੋਂ ਵੱਧ। ਚੱਲਦਾ ਵਾ ਬਸ ਪੰਜ ਮਿੰਟ ਲੱਗਣੇ, ਸਿਰਫ ਪੰਜ ਲੱਗਣੇ ਮਿੰਟ।
ਬਣ ਗਿਆ ਕੰਮ। ਪੰਜ ਮਿੰਟ ਦੇ ਦੋ ਵੀਰੇ ਬਾ। ਪੰਜਾਂ ਮਿੰਟਾਂ ਜਦੋਂ ਮਰਜ਼ੀ ਜੀ ਸਕਦੇ।
ਚਲੋ ਬਈ ਅਦਰਕ ਕੱਦੂਕਸ਼ ਕਿੱਡਾ ਘੈਂਟ ਲੱਗਦਾ ਓਏ,
ਅਮੇਜ਼ਿੰਗ ਫੈਕਟ।
ਅਮੇਜ਼ਿੰਗ।
ਹੂੰ ਓਏ, ਹਰੀਆਂ ਹਰੀਆਂ
ਅੱਜ ਕੂਵਰ ਵੀ ਆਇਆ ਵਾ, ਇਹ ਵੀ ਖਾਊ ਪੰਜ ਪਲੇਟਾਂ।
ਓ ਉਸਤਾਦ,
ਰੁਮਾਲ ਕਿੱਧਰ ਗਿਆ?
ਉਸਤਾਦ
ਜੇਬ 'ਚ ਪਾ ਲਿਆ। ਹਾਂ
ਹਰੀਆਂ ਮਿਰਚਾਂ ਪਾਤੀਆਂ ਹੁਣ ਆਪਾਂ, ਠੀਕ ਆ।
ਪਾ ਦੇ ਪਾ ਦੇ
ਹੁਣ ਇਹਨੂੰ ਤੂੰ ਕੜਾਈ ਦਾ ਸਪੋਰਟ ਰੱਖ।
ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ। ਕਿੰਨੇ ਕੁ ਪਾਉਣੇ ਆ?
ਠੀਕ ਆ।
ਪਾ ਦੇ ਪਾ ਦੇ, ਹਜੇ ਵਾਧੂ ਪਾ ਦੇ ਪਾ ਦੇ ਪਾ ਦੇ।
ਕਿੰਨੇ ਪਾਈਏ?
ਪਾ ਪਾ ਰੱਜੀ, ਪਾ ਪਾ ਤੂੰ।
ਓਏ ਫੜ ਕੇ ਰੱਖੀ ਸਿਲੰਡਰ ਨਾ ਹਿੱਲੇ।
ਨਹੀਂ, ਇੱਕ ਵਾਰੀ ਆਈ।
ਆ ਵੇਖ ਕਿੱਥੋਂ ਫੜੀ ਹੋਈ ਆ ਇੱਧਰ।
ਹਾਂ ਹਾਂ ਪਾ ਦੇ ਪਾ ਦੇ ਥੋੜੇ ਜਿਹੇ।
ਪਾ ਦੇ ਥੋੜੇ ਜਿਹੇ ਹੋਰ ਪਾ,
ਤੂੰ ਕਹਿੰਦਾ ਸਾਰੇ ਇਕੱਠੇ ਬਣਾ ਲਈਏ।
ਹਾਂ
ਬਾਅਦ ਚ ਆਉਣੇ।
ਦੇ। ਹਾਂ ਬਾਅਦ ਚ ਵਿਚਾਰੇ ਅੱਧੇ ਰਹਿ ਜਾਂਦੇ ਜਾਣੇ, ਤੂੰ ਕਹਿੰਦੀ ਨਹੀਂ ਬਾਅਦ ਚ ਕਿੱਦਾਂ ਬਣਾ ਲੇਗੀ?
ਓਕੇ,
ਨੇ ਟਾਈਮ ਬਹੁਤ ਹੋ ਗਿਆ ਵਾ।
ਧਿਆਨ ਨਾਲ ਥੱਲੇ ਰੱਖੀ ਓਏ। ਓ ਥੱਲੇ ਚਾਦਰ ਨੂੰ ਨਾ ਅੱਗ ਲੱਗ।
ਸਾਰੇ ਪਾ ਦਾਂ?
ਮੋਟੇ ਨੇ ਪਤਲੇ ਹੱਥ ਨੇ।
ਬੜੇ ਲੋਕ ਗਾਇਸ ਬਹੁਤ ਆਉਂਦੇ ਪੁੱਛਣ, ਹਜੇ ਬਣਿਆ ਨਹੀਂ ਪਰ ਤੂੰ ਤਾਂ ਹਿਲਾ ਹਿਲਾ ਥਕਾਤਾ ਸਾਰਾ ਕੁਝ। ਲਓ ਜੀ ਸ਼ਹਿਰ ਆ ਕੇ ਏਦਾਂ ਇਹਨੂੰ ਮੇਜ਼ ਚ ਕਾਇਆ, ਰੁਮਾਲ ਜੇਬ ਚ ਪਾ ਲਿਆ।
ਸਹੀ ਨਾ ਰੱਜਿਆ? ਮੈਂ ਪਨੀਰ ਕਰਾਂ।
ਚਲੋ ਵਧੀਆ।
ਉਹ ਨਹੀਂ ਲਿਆਈ ਤੂੰ।
ਆ
ਚਲੋ ਵੀ ਬੰਦ ਗੋਭੀ ਪਾਤੀ, ਬਾ ਪਾ ਦੇ ਸਾਰਾ। ਹਾਂ ਧਿਆਨ ਨਾਲ ਧਿਆਨ ਨਾਲ ਪਲਟ ਨਾ ਜਾਵੇ, ਤਾਂ ਕਹਿੰਦਾ ਸਿਲੰਡਰ ਲੈ ਲਓ।
ਹੋਰ ਥੱਲੇ ਨਾ ਡੇਗ ਜੇ
ਉਹਦੇ ਨਾਲ ਕਰ, ਇਹਦੇ ਨਾਲ ਨਾ ਕਰ, ਉਹਦੇ ਨਾਲ ਕਰ।
ਰੱਜੀ, ਇਹਦੇ ਨਾਲ ਬਹੁਤ ਬੈਸਟ ਹੁੰਦਾ ਈ। ਆ ਫੜ, ਇਹਦੇ ਇਹਦੇ ਨਾਲ ਫੜ,
ਆਹੋ, ਲੈ ਓਏ ਜਾ।
ਇਹਦੇ ਨਾਲ ਘੁੱਟ ਕੇ ਫੜ, ਘੁੱਟ ਕੇ, ਘੁੱਟ ਕੇ।
ਹਾਂ ਹਿੰਦੇ ਨਾਲ ਫੜ ਕੇ ਕਰ, ਫੇਰ ਹੋਣਾ ਵਾ।
ਹੁਣ ਬੋਲ।
ਖਾਣੇ ਨਿਊਡਲ ਇੱਕ ਪਲੇਟ। ਕਸਟਮਰ ਆਇਆ ਆ ਬਈ।
ਓਏ ਬੁਲਾਇਆ ਹੀ।
ਜਿਸ ਕਰਨ ਆਈਫੋਨ ਲਿਆ ਆਪਦਾ।
ਬਈ ਪਨੀਰ ਵਾਲੇ ਨਿਊਡਲ ਵੇਖੋ, ਸਪੈਸ਼ਲ ਪਲੇਟ ਪਨੀਰ ਵਾਲੇ ਨਿਊਡਲ ਤੀਹਾਂ ਦੀ ਸਿਰਫ।
ਲਿਖਿਆ ਵਾ ਕੀ ਲਿਖਿਆ ਕੀ ਹੋਏ ਭੈਣੇ ਤੇ?
ਮੈਂ ਰੁਪਿੰਦਰ ਵੇ। ਚਲੋ ਬਈ ਆਏ ਯਾਰ ਇਧਰ ਡੈਡੀ ਜੀ।
ਹੈਲੋ ਭੈਣੇ, ਆ ਜਾਓ।
ਅੱਜ ਹਨੇਰਾ ਹੋ ਗਿਆ, ਅੱਜ ਬਹੁਤ ਕਸਟਮਰ ਇੰਤਜ਼ਾਰ ਕਰਨ ਦੇ।
ਡੈਡੀ ਨੂੰ ਸਾਡੇ ਨਾਲ ਆਉਣਾ ਪੈਂਦਾ, ਗੱਡੀ ਵੱਡੀ, ਡੈਡੀ ਕਹਿੰਦੇ ਮੈਂ ਚਲਾਉਣੀ ਆ, ਤੁਹਾਡੇ ਕੋਲ ਨਹੀਂ ਅਜੇ।
ਹਾਂ
ਪਰ ਵਧੀਆ ਚਲਾ ਲੈਨੇ ਆਪਾਂ।
ਭਰਾਵਾ, ਪ੍ਰੋਫੈਸ਼ਨਲ ਵੱਡਿਆ, ਇਹਦੇ ਨਾਲ ਕੱਟਦਾ ਆ।
ਉਹ ਲਿਆਈ ਨਹੀਂ ਰੱਜੀ
ਅੱਛਾ, ਵਿਚਲੀ ਚੀਜ਼ ਹੀ ਨਹੀਂ ਲਿਆਈ ਮਾਂ ਵੀ।
ਜਾਂ ਭੁੱਲ ਗਈ?
ਪਾ ਤੇ ਟਮਾਟਰ, ਘੁਮਾ ਦੇ ਘੁਮਾ ਦੇ। ਮੈਨੂੰ ਵੀ ਮੈਨੂੰ ਕੱਪੜਾ ਦਿੰਦੀ ਨਾ, ਮੈਂ ਇਧਰੋਂ ਫੜ ਕੇ ਸੈੱਟ ਕਰ ਦੇਣਾ ਸੀ ਤੇਰਾ,
ਹੋਰ ਉਹਦੇ ਚ ਵੇਖਿਆ, ਉਹ ਨੀਲੇ ਜਿਹੇ ਚ, ਨੀਲੇ ਜਿਹੇ ਚ ਵੇਖਿਆ ਤੇ ਇਹਦੀ ਐਵੇਂ ਐਵੇਂ ਦੀ, ਹਾਂ ਐਵੇਂ ਦੀ ਨੀਲੇ ਜਿਹੇ ਚ ਵੇਖਿਆ, ਉਹਦੇ ਦੰਦੇ ਵੱਡੇ ਹੋਣਗੇ।
ਕਿਉਂਕਿ ਰੱਜੀ ਵਜਨ ਬੜਾ ਹੋ ਜਾਣਾ।
ਹਾਂ, ਇਹ ਨਿਊਡਲ ਪੈਣੇ ਆ।
ਹਾਂ, ਤਾਂ ਹੀ ਮੈਂ ਕਿਹਾ ਇਧਰੋਂ ਜੇ ਕੱਪੜਾ ਹੁੰਦਾ ਫੜ ਲੈਣਾ ਸੀ ਮੈਂ।
ਹੂੰ
ਉਹ ਵੇ ਫੜਿਆ ਹੀ ਹੋਇਆ ਉਹਨੇ ਟੈਨਸ਼ਨ
ਇੱਕ ਹੀ ਟਕਾਈ
ਹਾਂ, ਪਾਈ
ਏਦਾਂ ਇਹ ਜੁੜੇ ਜੇ ਆ,
ਪਾ ਦੇ ਪਾ ਦੇ ਪਾ ਦੇ, ਬੜੇ ਵਧੀਆ ਬਣਨੇ।
ਕੋਈ ਗੱਲ ਨਹੀਂ, ਬਸ ਸਹੀ ਹੋ ਜਾਣਾ।
ਹਾਂ ਚਲੋ ਬਈ, ਉਹ ਇਹ ਕਰਦਾ ਪਾ ਗਾ।
ਹਨਾ,
ਮੈਨੂੰ ਪਤਾ ਨਾ।
ਆਪੇ ਉਹ ਗਰਮ ਹੋ ਕੇ ਸਹੀ ਹੋ ਜਾਣਾ।
ਚਲੋ ਬਈ, ਨਿਊਡਲ ਪਾਉਣ ਡਿਆ ਬਈ, ਪ੍ਰੋਫੈਸ਼ਨਲ ਚੈਫ ਵੇਖ ਲਓ।
ਜ਼ਿਆਦਾ ਇਹ ਚੈਨਲ।
ਕਰੀਏ ਇੱਕ ਵਾਰੀ।
ਹਾਂ ਹਨਾ, ਰੁਕ ਜਾ, ਉਸ ਹਿਸਾਬ ਨਾਲ ਫਿਰ ਪਾ ਦਾਂਗੇ। ਬਸ ਕਰ ਇਹ ਨਾ ਹੋਵੇ ਸਮਾਨ ਹਨਾ
ਇੱਟਾਂ ਲਾ ਲਓ ਹਾਂ ਸਾਈਡ ਤੇ, ਸਗੋਂ ਸਭ ਤੋਂ ਪਹਿਲੇ ਇੱਟਾਂ ਸਾਈਡ ਤੇ ਟਿਕਾ ਕੇ ਨਾ ਫਿਰ ਤੁਸੀਂ ਬਣਾਉਣੇ ਸੀ ਇਹਦੇ ਤੇ।
ਚਲੋ
ਆ ਜ਼ਿਆਦਾ ਨਹੀਂ ਪਾ ਤੂੰ।
ਨਾ ਨਾ ਕੱਢ ਲਾਂਗੇ ਟੈਨਸ਼ਨ ਨਾ।
ਚਲੋ ਪਾ ਸੋਸਾਂ ਪਾ।
ਐਡਾ ਵਜਨ ਵੇਲਾ ਗੈਸ ਤੇ।
ਪਰ ਆ ਪਤਾ
ਹਾਂ, ਪਾ
ਗੈਸ ਦੇਖੋ ਉਧਰ,
ਸਿਰਕਾ ਸਿਰਕਾ
ਪਾ ਪਾਉਣਾ ਹੀ ਆ।
ਗੈਸ ਹੀ ਬਹਿ ਗਿਆ। ਉਹ ਦੇਖੋ ਵਜਨ ਨਾਲ ਭਾਰ ਨਾ ਵਿੰਗਾ ਹੀ ਹੋ ਗਿਆ।
ਹਾਂ,
ਹੂੰ, ਪਾ ਦੋ ਪਾ ਦੋ ਅੰਦਾਜ਼ੇ ਨਾਲ, ਪਾ ਦੇ ਪਾ ਦੇ ਪਾ ਦੇ, ਪੈ ਜਾਣਾ ਹੋਰ।
ਘੁਮਾ ਦੇ ਘੁਮਾ ਦੇ, ਬਸ ਬਸ
ਵਾਹ ਵਾਹ ਵਾਹ, ਪੈ ਗਿਆ ਪੈ ਗਿਆ।
ਬਸ
ਦੇ ਗਾ, ਪਾ ਦੇ ਪਾ ਦੇ,
ਕਿੰਨਾ ਕਾ
ਪਾ ਤੂੰ, ਕਿੰਨਾ ਕੁ ਕੀ ਹੁੰਦਾ ਵਾ।
ਬਾ ਅੰਦਾਜ਼ਾ ਹੀ ਹੁੰਦਾ ਵਾ ਬਸ।
ਹਾਂ ਬਸ,
ਪਾ ਦੇ ਪਾ ਦੇ। ਹਾਂ,
ਸਾਰੀ ਬਾਤ
ਇਹ ਚੀਜ਼ਾਂ ਪੈਣਗੀਆਂ ਤਾਂ ਸਵਾਦ ਲੱਗਣਾ।
ਚੀਜ਼ਾਂ ਨਾਲ ਹੀ ਵਧੀਆ ਲੱਗਣਾ। ਪਾ ਦੋ ਸਾਰਾ ਕੁਛ,
ਹਾਂ, ਉਹ ਬਸ ਏਦਾਂ ਉੱਤੇ ਸਿੱਟਣੀ ਆ।
ਸਾਰਾ ਕੁਛ ਹੀ ਬੋਤਲ ਹੀ ਖਾਲੀ, ਬੋਤਲ ਹੀ ਖਾਲੀ ਕਰ। ਮੈਂ ਕਹਿੰਦਾ
ਪਾ ਦੇ ਪਾ ਦੇ। ਵਾਹ ਵਾਹ, ਇਹ ਤਾਂ ਸੌਸ ਨਾਲ ਹੀ ਬਣਨਾ ਵਾ ਸਾਰਾ। ਥੋੜਾ ਹੋਰ ਪਾ ਦੇ ਕਿਉਂਕਿ ਕੜਾਈ ਫੁੱਲ ਆ। ਪਾ ਦੇ ਪਾ ਦੇ,
ਬਸ ਬਸ
ਚੱਲ ਐਂਡ ਤੇ ਪਾਵਾਂ।
ਬਸ, ਇੱਕ ਵਾਰੀ ਬਸ ਪਾ ਲਾਂਗੇ। ਹੁਣ ਇਹਨੂੰ ਨਾ ਲਾਪੇ ਘੁਮਾਏਗਾ ਤੂੰ
ਬਾਹ ਲਾ ਦੇ।
ਮੈਂ ਕਹਿੰਦਾ ਹੋਰ ਬਣਾਓ।
ਵਧੀਆ। ਇੱਕ ਫੜ ਕੇ ਨਾ, ਭਾਰ ਜ਼ਿਆਦਾਤਰ ਆਪਦੇ ਹੱਥ 'ਚ ਹੋਵੇ, ਜਿਸ ਕਾਰਨ ਉਧਰੋਂ ਵੀ ਤੂੰ ਅੱਧਾ ਕੁ ਭਾਰ ਲਾ ਦੇ, ਇਧਰੋਂ ਐ ਜੇ ਲੱਗੇ ਵੀ ਹਨਾ ਚੱਕ ਜੇ ਕੇ। ਹਾਂ, ਏਦਾਂ ਤਾਂ ਪਤਾ ਨਹੀਂ।
ਨਹੀਂ ਇਦਾਂ ਨਹੀਂ, ਤੁਸੀਂ ਚੀਜ਼ ਰੱਖ ਲੈਣੀ ਸੀ ਥੱਲੇ।
ਮੈਨੂੰ ਪਤਾ ਤੇ ਕੋਈ ਨਾ
ਹਾਂ, ਨਹੀਂ, ਇੱਧਰ ਨਹੀਂ ਜਾਣਾ ਚਾਹੀਦਾ।
ਕੋਈ ਨਹੀਂ।
ਕਰ ਦੋ ਕਰ ਦੋ ਮਿਕਸ। ਲੂਣ ਪਾਤਾ?
ਉਹ ਐਂਡ ਤੇ।
ਲੂਣ ਹੈਗਾ
ਅੱਛਾ, ਐਂਡ ਤੇ ਲੂਣ ਪਾਈਦਾ।
ਹਾਂ,
ਬਹੁਤ ਘੱਟ ਲਿਆਈ ਤੂੰ, ਲੂਣ ਵੇਖਿਆ?
ਕੌਲਾ
ਹੂੰ ਕੀ
ਬਹੁਤ ਆ ਵਿੱਚ, ਅੱਧਾ ਵਾ।
ਨਹੀਂ ਪਾ ਫਿਰ ਕੀ ਆ,
ਨਿਊਡਲ ਨਿਊਡਲ
ਚੱਲ ਠੀਕ ਆ, ਤੂੰ ਪਾ।
ਭਲਾ ਨਾ
ਉਹ ਬਣ ਗਏ ਬਸ।
ਹੁਣ ਮੈਂ ਮਿਕਸ ਕਰ, ਥੱਲੇ ਬਹੁਤ ਆਵੇ।
ਟਾਈਮ ਲੱਗ ਜਾਂਦਾ ਵਾ ਹਨਾ ਜਦ ਬਣਾਇਆ ਹੋਵੇ।
ਚਿੱਲੀ ਸੌਸ ਇੱਧਰ ਆ ਸਾਰੀ।
ਆ ਤੁਹਾਡੀ ਪੈਣੀ
ਜਿਸ ਕਾਰਨ ਆ ਪਾ ਸੌਸ ਇੱਕ
ਆ।
ਨਹੀਂ ਨਹੀਂ, ਤੂੰ ਪਹਿਲਾਂ ਇੱਕ ਵਾਰੀ ਇਹਨੂੰ ਮਿਲਾ, ਮਿਲੀ ਨਹੀਂ ਇਹ ਪੂਰੀ।
ਮੈਂ ਜਾ ਕਿੱਥੇਗਾ ਲੈ ਉਮਰ ਤੇ ਕਹਿੰਦਾ ਜਾ ਸਪਾਈਸੀ ਵਧੀਆ ਸਗੋਂ ਹੁੰਦਾ ਇਹ ਮਿਰਚਾਂ ਨਾਲ ਸਵਾਦ ਆ ਬਾਈ।
ਅੱਛਾ ਹਾਂ, ਖਤਮ ਸੌਸਾਂ ਤੁਹਾਡੀਆਂ।
ਕਰੀਮ ਸੌਸ ਪਾ ਵੇ।
ਲੂਣ ਪਾਉਣ ਲੱਗੀ ਮੈਂ ਹੁਣ।
ਹੈ ਹੀ ਨਹੀਂ ਗੀ ਤੁਹਾਡੀ, ਸਾਰੀਆਂ ਸੌਸਾਂ ਖਤਮ ਆ।
ਲੂਣ ਰੱਜੀ ਪਾ ਦੇ,
ਸਾਰਾ ਕਰ। ਹੁਣ ਨਾ ਕਾਲੀ ਮਿਰਚ, ਕਾਲੀ ਮਿਰਚ ਵੀ ਪਾਉਣ ਲੱਗੇ ਆ।
ਪਾ ਦੇ, ਪਾ ਦੇ ਕਾਲੀ ਮਿਰਚ।
ਚਲੋ।
ਪਾ
ਇਹ ਚਲੋ ਬਈ, ਪਨੀਰ ਲਾਸਟ ਰਹਿ ਗਿਆ। ਓਏ, ਇੱਟਾਂ ਅੱਗੇ ਤੋਂ ਟਿਕਾ ਕੇ ਕਰਿਆ ਕਰੋ।
ਕੋਈ ਨਾ, ਕੋਈ ਨੀ।
ਚਲੋ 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 ਚਲੋ।
ਇੱਕ ਮਿੰਟ ਰੱਜੀ, ਰੁਕ ਜਾ, ਫੜ ਲੈਂਦੇ।
ਉਹ ਡੈਡੀ ਹੁਣੀ ਵੀ ਅੱਜ ਆਏ, ਉਹ ਪਰੇ ਬੈਠੇ ਆ ਕਸਟਮਰ ਆਪਣੇ। ਕਸਟਮਰ ਤੱਦੇ ਉਦਾਂ ਬੈਠੇ ਆ।
ਉਸਤਾਦ
ਪਾ ਦੇ, ਪਾ ਦੇ, ਪਾ ਦੇ। ਪਨੀਰ ਵਾਲੀ ਦੇਖੋ ਬਈ, ਨਿਊਡਲ ਪਨੀਰ ਵਾਲੇ। ਭੁਲੇਖਾ ਪੈ ਜਾਂਦਾ, ਪਨੀਰ ਵਾਲੀ ਮੈਗੀ ਕਹਿ ਦਿੰਦਾ ਮੈਂ।
ਵਿੱਚ ਸਾਰਾ ਇਕੱਠਾ ਪਾ ਨਾ,
ਟੈਨਸ਼ਨ ਕਿਉਂ ਆਈ
ਇਕੱਠਾ ਪਾ ਦੇ,
ਯਾਰ?
ਪਾਣੀ ਨਾ ਹੋਵੇ ਵਿੱਚ। ਪਹਿਲਾਂ ਕੁਬਰ ਮੈਂ ਤੈਨੂੰ ਦਵਾਂ।
ਵਾਹ
ਕੁਬਰ ਆ ਵੇਖੀ।
ਵਾਹ,
ਹੁਣ ਤਾਂ ਸਭ ਤੋਂ ਖਤਮ ਹੀ ਹੋ ਗਿਆ। ਮਿਰਚਾਂ ਮਿਰਚਾਂ ਵੀ ਨਹੀਂ। ਨਹੀਂ, ਕੋਈ ਗੱਲ ਨਹੀਂ।
ਨਹੀਂ, ਮਿਰਚ ਹੈ ਸੋਹਣੀ ਮਿਰਚ।
ਨਹੀਂ, ਮਿਰਚ ਤਾਂ ਹੈਗੀ ਆ ਵੀ, ਆ ਹੈਗੀ ਘਰ ਵਾਲੀ ਕੁੱਟ ਕੇ ਲਿਆ।
ਕਿਵੇਂ ਆ? ਮੈਂ ਇੱਕ ਮਿੰਟ, ਮੈਨੂੰ ਵੀ ਦੇਈਂ।
ਕਿਵੇਂ ਕੁਬਰ?
ਠੀਕ ਹੈ ਨਾ?
ਇਹ ਜੂੜਾ ਵੀ ਵਿਚਾਰ ਦਾ ਖੁੱਲ
ਇਹ ਮੁੰਡਾ ਕਬੱਡੀ ਖੇਡਦਾ ਯਾਰ ਸਾਡਾ ਸਕੂਲੇ।
ਤੈਨੂੰ ਜਲਦੀ ਦੱਸ, ਤੈਨੂੰ ਵਧੀਆ ਲੱਗਾ ਉਹ? ਹਾਂਜੀ।
ਨਾ। ਸਹੀ ਆ। ਆਵੇ ਅਸੀਂ ਖਾਧੀ ਤਾਂ ਇੱਥੇ ਮੈਨੂੰ ਘੱਟ ਲੱਗੀ, ਬਣੀ ਕੀ ਚੱਕਰ।
ਚਾਚੂ, ਤੂੰ ਪਨੀਰ ਖਾਦਾ ਨਾ?
ਘੁਮਾਇਆ ਮਿਰਚ ਘੁਮਾ ਬੰਦਾ ਜੀ, ਫੜ ਪਾ ਨਮਕ ਪਾ।
ਹੋਰ
ਉਸ ਹਿਸਾਬ
ਤੇ ਘੜੇ ਦਾ ਹੈਗਾ ਜ਼ਿਆਦਾ ਤੁਹਾਨੂੰ, ਥੋੜਾ ਹੋਰ ਪਾ ਦੇ, ਜ਼ਿਆਦਾ ਕਰ।
ਹਾਂ, ਮੈਂ ਪਨੀਰ ਦਾ
ਫੜ ਤੂੰ ਪਾ।
ਗਰਮੀ ਹੋ ਗਈ ਹਨਾ, ਘੈਂਟ ਹੀ ਨਾ।
ਪੈਕਿੰਗ ਲਈ ਲਿਆਈ ਸਮਾਨ ਰੱਜੀ
ਪੈਕਿੰਗ ਲਈ ਲਿਫਾਫੇ
ਤੇ ਫੜਾ।
ਹਾਂ, ਇਹਦੇ ਨਾਲ ਨਹੀਂ ਪੈਣਾ।
ਇਹ ਕਹਿੰਦਾ ਇਹਦੇ ਨਾਲ ਸੈਟਿੰਗ ਪੈਂਦਾ
ਵਧੀਆ ਵਧੀਆ।
ਉਹ ਤੁਹਾਡਾ ਲੈ ਗਿਆ, ਉਹ ਕਰ ਪਾ,
ਹੈਲੋ, ਚਮਚੇ ਲਿਆ ਸਾਰੇ, ਖੋਲ ਦੇ ਰੱਜੀ, ਸਾਰੇ ਖੋਲ ਕੇ ਇੱਥੇ ਰੱਖ।
ਕਿੱਥੇ ਆ? ਹੂੰ
ਲੋ ਜੀ ਉਸਤਾਦ ਜੀ, ਕੀ ਹਾਲ ਆ? ਮੜਾ ਦੱਸਿਓ ਲੂਣ ਕਿਵੇਂ ਆ ਜੀ? ਘੜੇ ਦਾ ਤਾਂ ਹੈਗਾ, ਵਧੇ ਦਾ ਨਹੀਂ ਇਲਾਜ ਹੈਗਾ, ਘੜੇ ਦਾ ਤਾਂ ਹੁਣ ਆਪਣੇ ਕੋਲ ਹੀ ਆ।
ਹਾਂਜੀ,
ਨਮਕ ਹੁਣ ਸਹੀ ਆ?
ਦੋ ਪੈਕ ਕਰ ਦੋ।
ਠੀਕ ਆ, ਚਲੋ ਠੀਕ, ਕੋਈ ਨਹੀਂ, ਕੋਈ ਨਹੀਂ।
ਪਹਿਲਾਂ ਪੈਕਿੰਗ ਕਰ ਦੋ।
ਰੱਜੀ, ਇੱਕ ਪਲੇਟ ਪੈਕ ਕਰੀ ਮੇਰੇ। ਰੱਜੀ, ਕੀ ਕਰੀ ਜਾਂਦੀ ਆ?
ਆ ਵੇ ਮੈਂ ਤੈਨੂੰ ਦਿੱਤਾ।
ਇਹ ਉਹ ਪੈਕ ਕਰਨਾ। ਹਲੋ,
ਪੈਕ ਕਰਨੀ ਦੋ।
ਪੈਕ ਕਰ ਦੋ, ਇਹ ਪੈਕ ਕਰ ਦੇ।
ਪੈਕ ਲਈ ਲਿਆਈ ਕੋਈ
ਦੇ ਦੇ ਉੱਧਰ, ਉੱਧਰ ਦੇ।
ਲਫਾਫਾ ਦੇ
ਨਿਊਡਲ ਤੀਹਾਂ ਦੀ। ਹਾਂ,
ਅਗਰ ਇੱਥੇ ਸੌਸ ਪਈ ਆ,
ਇੱਕ ਵੈਸੇ ਪਲੇਟ 'ਚ ਪਾ ਦੋ ਤੇ ਦੋ ਪਲੇਟਾਂ ਪੈਕ ਕਰ ਦਿਓ।
ਲਫਾਫੇ ਲੈ ਕੇ ਆ ਰੱਜੀ।
ਖਾ ਕੇ ਦੇਖਦਾ ਪਹਿਲਾਂ
ਪਾ ਦੇ।
ਹਨਾ, ਫੇਰ ਹੀ ਪਤਾ ਲੱਗਦਾ ਏਦਾਂ। ਜਿਸ ਕਾਰਨ ਪਾਈ ਨਾ ਫਿਰ ਥੋੜਾ ਇੱਧਰ।
ਸਹੀ ਸਹੀ ਓਏ, ਸਹੀ ਸਹੀ ਦੱਸੀ ਜਲਦੀ।
ਹਾਂ, ਤੁਹਾਡੇ ਡਿੱਗੇ, ਤੁਹਾਡੇ ਡਿੱਗੇ। ਦੋ ਪਲੇਟਾਂ ਵੀਰੇ।
ਫੇਕ ਜਲਦੀ।
ਤਿੰਨ ਇਹ ਦੋ ਪੈਕ ਕਰ ਦੋ, ਇੱਕ ਪੈਸੇ।
ਖਾਈ ਓਏ, ਖਾ ਖਾ ਲਾ।
ਹੈਂ?
ਰੱਜੀ, ਤੂੰ ਆ ਵੀਰੇ ਹੁਣੀ ਖੜੇ ਆ, ਤੂੰ ਪੈਕ ਕਰ ਇਹਨਾਂ ਨੂੰ। ਮੈਂ ਇਹਨਾਂ ਨੂੰ ਵੀਰਿਆਂ ਨੂੰ ਮੈਂ ਦੇ।
ਉਹਨਾਂ ਨੂੰ ਪੈਕ ਹੀ ਕਰ ਦੇਣਾ।
ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨਹੀਂ।
ਤੇਜੀ ਦੀ ਨਿਸ਼ਾਨੀ।
ਰੱਜੀ, ਆ ਵੀਰਾ ਖੜਾ ਸੀਗਾ ਵੀਰੇ, ਉਹਨੇ ਪਲੇਟ ਪੈਕ।
ਹਾਂ ਹਾਂ, ਮੈਂ ਕਰਨ ਲੱਗੀ। ਲੱਤਾਂ ਫਾ ਦੇ।
ਹਾਂ, ਤੀਹ ਦੀ ਪਲੇਟ ਆ, ਦੋ ਪਲੇਟਾਂ ਹੋਈਆਂ ਨਾ। ਹਾਂ, ਪੈਕ ਕਰ। ਆ ਕਿਹਦਾ ਸੀ?
ਕਿੰਨੀਆਂ ਤੁਸੀਂ ਕਿਹਾ ਪੈਕ?
ਹੋ ਗਿਆ ਸੱਚ।
ਦੋ ਪੈਕ ਕਰਨੀਆਂ, ਪੈਸੇ ਉੱਡ ਗਏ।
ਓਕੇ, ਹਾਂਜੀ। ਲਾਪਰੀ ਤੇ ਇੱਧਰ।
ਲੋ ਜੀ, ਦਸ ਰੁਪਏ ਤੁਹਾਡੇ ਵੀਰੇ। ਦੋ ਪਲੇਟਾਂ ਸੀ ਨਾ ਤੁਹਾਡੇ, ਸੱਠ ਤੇ ਆਲੂ ਚਾਲੀ।
ਇਹ ਪ੍ਰਧਾਨ ਜੀ ਕਹਿੰਦੇ ਸੀ ਅਸੀਂ ਲਾ ਲੈਂਦੇ,
ਤੁਸੀਂ ਦੋਨੋਂ ਵੀਰੇ ਭਰਾ ਹੀ ਆ।
ਲਾ ਲੈਂਦੇ ਆ। ਹਾਂ, ਤੋਂ ਦੇਖਦੇ ਪਿਓ ਤੇ ਕੀ ਕਮਾਈ।
ਪੈਕ ਕਰਨੀ ਰੱਜੀ? ਆ ਵੀਰੇ, ਆ ਵੀਰੇ
ਫੇਰ ਵੇਖੇਗਾ।
ਤੁਹਾਡੇ ਕਿੰਨੇ ਪੈਕ?
ਕਰ ਦੇ।
ਹਾਂ ਹਾਂ, ਕੀ ਕਿਹਾ ਫਿਰ?
ਵਧੀਆ ਵਧੀਆ ਵਧੀਆ
Thank you ਵੀਰੇ,
ਸਵਾਦ ਲੱਗੀ ਵੀਰੇ? ਖਾਧੀ?
ਬਹੁਤ ਘੈਂਟ ਕੰਮ,
ਅੱਛਾ,
ਵਧੀਆ ਵਾ।
ਸਿਰਾ ਸਿਰਾ ਨਜ਼ਾਰਾ ਆ ਗਿਆ।
ਠੀਕ ਹੈ, ਠੀਕ।
ਫਰੈਗਨੈਂਸ ਤੋਂ ਪਤਾ ਲੱਗਦਾ ਪਿਆ।
ਹਾਂ, ਉਹ ਪਨੀਰ ਦਾ ਸਵਾਦ ਆ ਨਾ, ਘੈਂਟ ਆ ਨਾ।
ਹਾਂਜੀ, ਹੋ ਗਿਆ ਵੀਰੇ ਤੁਹਾਡਾ, ਤੁਹਾਡਾ ਹੋ ਗਿਆ
ਓਕੇ ਓਕੇ ਰਿਪੋਰਟ ਆ ਵੀਰੇ, ਬਹੁਤ। ਅਸੀਂ ਤਾਂ ਕਹਿੰਦਾ ਸਗੋਂ ਰੋਜ਼ ਆਇਆ ਕਰੋ ਇੱਥੇ।
ਹਾਂ, ਕੋਸ਼ਿਸ਼ ਕਰਾਂਗੇ ਲਾਉਣ ਦੀ।
ਨਾ। ਉਹ ਬਾਈ ਕਹਿੰਦਾ ਬਹੁਤ ਵਧੀਆ ਉਹ ਜਿਸ ਉਹਨਾਂ ਨੇ ਪਹਿਲਾਂ
ਹਾਂ, ਚਮਚ ਦੇ ਤੇ ਵੇਖੀ,
ਦੋ ਆ ਵੀਰੇ ਇਹਦੇ ਚ।
ਚਮਚ ਹੈਗੇ ਆ?
ਅੱਛਾ, ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਇਹ ਐਮਸੀ ਸਾਹਿਬ ਨੇ ਐਮਸੀ ਨੂੰ ਲੈ ਕੇ ਆਏ ਨੇ, ਉਹ ਦਵਾਈ ਲੈਣ ਆਏ ਸਾਹਮਣੇ ਮੇਰੇ।
ਅੱਛਾ ਅੱਛਾ,
ਆ ਫੜ ਓਏ, ਲੈ ਦੇ ਦੇ।
ਹਾਂ, ਵੀਰੇ ਨੂੰ ਬਣਾ ਕੇ ਦੇਣੀ, ਰੋਕ ਇੱਧਰ।
ਅੱਛਾ ਅੱਛਾ, ਦੇ ਦੇ।
ਵੀਰੇ ਨੂੰ ਇੱਧਰ ਦੋ ਵੀਰੇ, ਇੱਥੇ ਸੌਸ ਪਈ ਆ। ਕਿਹਨੂੰ ਦੇਣ ਲੱਗੇ ਆ? ਬਸ ਇਹਨੂੰ ਬਾਈ ਨੂੰ।
ਕਿੰਨੇ ਦੇ?
ਤੀਹ ਰੁਪਏ ਦੀ ਪਲੇਟ ਆ ਵੀਰੇ।
ਬਈ ਹਨੇਰਾ ਹੋ ਗਿਆ ਹੁਣ ਦੇਖ ਲਓ, ਤੇ ਅੱਜ ਪਹਿਲੇ ਦਿਨ ਹਨੇਰਾ ਹੋਇਆ, ਹਜੇ ਤੱਕ ਵੀ ਦੁਕਾਨ ਚੱਲਦੀ। ਅੱਜ ਮਿੰਟੋ ਮਿੰਟ ਵਿਕ ਗਈ, ਵੇਖੋ ਖਾਲੀ ਵੀ ਹੋ ਗਿਆ, ਤੁਹਾਡੇ ਸਾਹਮਣੇ ਬਣਾਈ ਸੀ, ਮਿੰਟੋ ਮਿੰਟ ਤੁਰ ਗਿਆ ਮਾਲ। ਤੇ ਬਾਕੀ ਹੁਣ ਜਿਵੇਂ ਲੋਕ ਤੁਰੇ ਆਉਂਦੇ, ਮਿੰਟੋ ਮਿੰਟ ਤੁਰ ਗਿਆ। ਉਹ ਡੈਡੀ ਹੁਣੀ ਬੈਠੇ ਉੱਧਰ ਖਾਂਦੇ ਪਏ, ਦੇਖ ਲਓ ਉਹ ਸਾਹਮਣੇ ਦੇਖੋ ਬਈ।
ਕਿਵੇਂ?
ਬਾਕੀ ਫਿਲਹਾਲ ਹੁਣ ਕੰਮ ਖਤਮ ਹੋਣ ਵਾਲਾ ਹੀ ਆ।
ਕੋਈ ਗੱਲ ਨਹੀਂ।
ਤੇ।
ਹੈਗੇ ਆ ਬਾਊ ਜੀ, ਚਾਹ ਪਾ ਦਾਂ?
ਹਾਂ, ਹੋਰ ਕਿਵੇਂ? ਹਾਂ,
ਇੱਕ ਮਿੰਟ ਵੀਰੇ, ਇੱਕ ਮਿੰਟ, ਉਹ ਪਾ ਦਈਏ ਸੌਸ ਤੁਹਾਨੂੰ।
ਸਾਈਡ।
ਹਾਂ,
ਬਹੁਤ ਵੀਰੇ, ਬਹੁਤ ਬਹੁਤ।
ਵਾਪਸ ਤਾਂ ਪੈਸੇ ਵਾਪਸ ਕਰ। ਹਾਂ ਹਾਂ, ਲੈ ਆ ਫੜੀ ਬਸ।
ਕੋਈ ਗੱਲ ਨਹੀਂ, ਜੋ ਖਾਓ ਖਾ ਲਓ।
ਬਹੁਤ ਘੈਂਟ ਬਣੇ ਤੁਹਾਨੂੰ ਹੁਣ ਮੈਨੂੰ ਸਵਾਦ ਬੜ ਲੱਗੇ।
ਪਨੀਰ ਵਾਲੇ, ਪਨੀਰ ਵਾਲੇ
ਹਾਂ, ਨਾਲ
ਕਿਵੇਂ ਸਵਾਦ ਆ ਨਾ? ਚੱਲ ਖਾ ਕੇ ਦੱਸ। ਗਾਸ ਪਨੀਰ ਵਾਲੇ ਨਿਊਡਲ ਬਹੁਤ ਸਵਾਦ ਆ। ਪਨੀਰ ਵੇਖ, ਪਨੀਰ ਬਹੁਤ ਸਵਾਦ ਲੱਗਦਾ। ਪਨੀਰ ਖਾ ਕੇ ਵੇਖ।
ਤੀਹਾਂ ਦੀ ਪਨੀਰ ਵਾਲੇ
ਆਵੇ ਪਨੀਰ ਹਾਵੇਗਾ। ਹੂੰ, ਘੈਂਟ ਆ ਨਾ? ਅੱਜ ਜ਼ਿਆਦਾ ਸਵਾਦ ਬਣੇ ਨਹੀਂ?
ਭਾਜੀ ਕਿਵੇਂ ਦੇ ਲੱਗੇ?
ਵਧੀਆ, ਘੈਂਟ।
ਥੋੜੀ ਅੱਛਾ। ਲਾਪਰੀ ਕਰੀ ਤੇ ਕਿੱਥੇ ਆ ਇੱਕ?
ਕਿੰਨੇ ਦੀ ਆਵੇ ਉਹ?
ਕਿਵੇਂ ਸਵਾਦ ਆ?
ਦੀਦੀ ਕਿੰਨੇ ਚਮਚੇ?
ਚਾਚੂ, ਪਾਣੀ ਲੈਣ ਚੱਲੀ ਆ।
ਪਾਣੀ ਪੀ ਲੈਨੇ ਆ, ਖਾ ਕੇ ਲਿਜਾਨੇ ਆ।
ਚਾਚੂ, ਮੈਂ ਕਹਿੰਦਾ ਪਾਣੀ ਲੈ ਕੇ ਆਈਏ।
ਓਏ ਆ ਹੁਣ।
ਨਹੀਂ, ਕੱਲ ਪਾਈ ਤੁਸੀਂ ਵੀਡੀਓ ਕਿ ਨਹੀਂ?
ਲੈ ਯਾਰ, ਆ ਲੈ
ਨਹੀਂ ਭਾਈ, ਮੈਂ ਮੈਂ ਦਿਹਾੜੀ 'ਚ ਤਿੰਨ
ਪਾਈ ਸੀ।
ਆਤੀ ਵੀਰੇ, ਹੁਣ ਆ ਗਈ ਆ, ਛੇ ਵਜੇ ਪੈ ਗਈ ਆ,
ਚਾਰ ਵਾਰੀ ਚੈੱਕ ਕੀਤਾ, ਤੁਸੀਂ ਪਾਈ ਨਹੀਂ।
ਅੱਛਾ, ਲੇਟ ਪਾਈ ਫਿਰ।
ਲੇਟ ਪਾਈ ਹੋਣੀ ਨਾ ਤੁਸੀਂ, ਸਵੇਰ ਚੈੱਕ ਕੀਤੀ ਸੀ, ਉਦੋਂ ਵੀਡੀਓ ਨਹੀਂ ਪਾਈ।
ਛੇ ਵਜੇ ਪੈ ਗਈ ਜੀ।
ਲਾ ਪੈਸੇ। ਨਹੀਂ ਨਹੀਂ, ਪੇਮੈਂਟ ਪਹਿਲਾਂ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ। ਅ
ਉਹ ਨਹੀਂ ਆਏ, ਉਹਨਾਂ ਨੂੰ ਟਾਈਮ ਨਹੀਂ ਆਇਆ।
ਮੈਂ ਮੈਂ ਪੇਮੈਂਟ ਕਰ ਥਰਟੀ ਰੁਪੀਸ ਹੈ।
ਵੀਰੇ ਆ ਵੀ ਫੜ ਰੱਜੀ, ਆ ਵੀ ਪਾ ਹੁਣ, ਆ ਲਿਆ ਪੇਮੈਂਟ ਮੈਨੂੰ ਫੜਾ ਦੇ।
ਚਮਚ ਚਮਚ ਦਾ ਲੈ ਲਾ, ਬਿੱਲ ਲੈ ਦੇਣਾ।
ਆ ਭਾਂਡੇ ਐ ਕਰ, ਉਹ ਵੱਡਾ ਗੁਰਸ਼ਾਨ, ਉਹ ਵੱਡਾ।
ਇਹ ਕੁਵਰ ਦਾ।
ਵੀਰੇ, ਟੇਸਟ ਬਹੁਤ ਵਧੀਆ ਕੱਲ ਨਾਲੋਂ, ਨਮਕ ਵੀ ਠੀਕ ਹੈ ਔਰ ਮਸਾਲਾ ਵੀ ਬਹੁਤ ਵਧੀਆ ਐ, ਬਿਲਕੁਲ ਓਕੇ ਹੈ ਸਰ।
ਘੈਂਟ ਆ ਫੁੱਲ।
ਘੈਂਟ ਆ, ਬਿਲਕੁਲ ਓਕੇ ਸਰ।
ਚਲੋ।
ਇਹੋ ਜਿਹਾ ਟੇਸਟ ਹੋਰ ਵੀ ਲੈ ਕੇ ਆਣਾ ਵੀਰੇ।
ਹਾਂ,
ਅਗਲੀ ਵਾਰੀ ਨੈਕਸਟ ਟਾਈਮ ਤੁਸੀਂ ਨਿਊਟਰੀ ਕੁਲਚਾ ਸ਼ਾਇਦ ਪਸੰਦ
ਨਿਊਟਰੀ ਕੁਲਚਾ
ਬਹੁਤ ਅੱਛਾ ਜਾਂਦਾ ਵੀਰੇ।
ਅੱਛਾ,
ਨਿਊਟਰੀ ਕੁਲਚਾ ਬਹੁਤ ਇੱਥੇ ਨਾ ਪਸੰਦ ਕਰਦੇ ਵੀਰੇ।
ਓਏ ਕੁਲਚਾ ਬਣਾਇਓ ਫਿਰ।
ਨਿਊਟਰੀ ਕੁਲਚਾ ਤੁਸੀਂ ਇੱਕ ਵਾਰੀ ਲੈ ਕੇ ਆਓ ਸਰ।
ਕੋਈ ਗੱਲ
ਨਿਊਟਰੀ ਕੁਲਚਾ ਮਤਲਬ ਕਿਵੇਂ ਦਾ ਹੁੰਦਾ?
ਨਿਊਟਰੀ ਕੁਲਚਾ ਇੱਕ ਕੁਲਚਾ ਹੁੰਦਾ ਨਾ, ਨਿਊਟਰੀ ਜਿਵੇਂ ਆਪਾਂ ਸੁੱਕੀ ਬਣਾਉਂਦੇ ਆ, ਉਹ ਚੀਜ਼ ਹੁੰਦੀ ਆ।
ਅੱਛਾ ਅੱਛਾ, ਠੀਕ ਆ, ਕੋਈ
ਰੱਜੀ,
ਉਹ ਚੀਜ਼ ਬਹੁਤ
ਨਹੀਂ, ਅਗਲੀ
ਉਹ ਆ ਉਹ ਕਿੱਥੇ
ਲਾਈਕ
ਵਾਰੀ ਹੋਰ।
ਰੱਖੀਆਂ ਪਲੇਟਾਂ, ਚਮਚੇ ਮੈਂ ਕਿਹਾ ਸੀ।
ਕਰਦੇ ਵੀਰੇ, ਲੈ ਕੇ ਆਣਾ ਤੁਸੀਂ, ਬਹੁਤ ਰਿਸਪੌਂਸ ਮਿਲੇਗਾ ਤੁਹਾਨੂੰ। ਓਕੇ ਆ, ਵਧੀਆ।
ਚਲੋ।
ਬੜੀ ਕੱਲ ਵਧੀਆ ਬਣਾਏ।
ਅੱਛਾ ਹਾਂ, ਉਹ ਬੜੇ ਸਵਾਦ ਸੀ।
ਨਹੀਂ, ਕੜੀ ਚੌਲ ਵਾਕਈ ਓਕੇ ਸੀ।
ਉਹ ਤਾਂ ਪਕੌੜਾ ਬੜਾ ਘੈਂਟ ਸੀ।
ਗੋਰੇ ਅੰਗਰੇਜ਼ ਖਾ ਗਏ ਖਾ।
ਚਲੋ ਬਈ, ਹਨੇਰਾ ਹੋ ਗਿਆ ਤੇ ਬਾਕੀ ਹੁਣ ਚੱਲੇ ਵਾਪਸ।
ਦੱਸਦੇ ਆ ਨਿਊਡਲਾਂ ਤੇ ਆਪਾਂ ਨੂੰ ਕਿੰਨੇ ਪੈਸੇ ਲੱਗੇ, ਕਿੰਨਾ ਬੈਨੀਫਿਟ ਹੋਇਆ, ਠੀਕ ਹੈ। ਉਹਨਾਂ ਤੇ ਪੈਸੇ ਲੱਗੇ ਸੀਗੇ ਪੂਰੇ ਨੌ ਸੌ ਰੁਪਈਆ ਲੱਗਾ ਸੀ ਪੂਰਾ, ਠੀਕ ਆ। ਤੇ ਹੁਣ ਮੈਂ ਤਾਂ ਆਪਾਂ ਵੇਖਦੇ ਆ ਕਿੰਨਾ ਨੌ ਸੌ ਰੁਪਈਆ ਲੱਗਾ ਸੀ ਨਾ ਨਿਊਡਲਾਂ ਤੇ, ਹਨਾ।
ਪੰਜ ਤੇ ਆ ਹੋ ਗਿਆ ਜੀ ਛੇ ਸੌ, ਹਨਾ? ਚਾਲੀ ਤੇ ਆ ਛੇ, ਛੇ ਤੇ ਆ ਦੋ ਸੌ ਹੈਗਾ, ਅੱਠ ਸੌ ਬਣ ਗਿਆ, ਹਨਾ?
ਹਾਂ ਹਾਂ ਹਾਂ, ਛੇ ਸੌ ਹਨਾ, ਦੋ ਸੌ, ਅੱਠ ਸੌ ਬਣ ਗਿਆ। ਹਾਂ, ਤੇ ਲੱਗੇ ਕਿੰਨੇ ਸੀ?
ਇੰਨੇ ਕੁ ਲੱਗੇ ਸੀਗੇ, ਅੱਠ ਸੌ ਲੱਗਾ।
ਮੰਨ ਲਓ ਗਾਇਸ, ਇੱਕ ਹਿਸਾਬ ਨਾਲ ਤੇਲ ਜਿਵੇਂ ਡੀਜ਼ਲ ਡੂਜ਼ਲ ਪਾ ਕੇ ਘਾਟਾ ਬਹੁਤ।
ਗੈਸ ਗੂਸ ਲਿਆ ਕੇ ਯਾਰ ਤੀਹਾਂ ਦੀ ਪਲੇਟ ਲਾਈ ਸੀ।
ਮੰਨ ਲਓ ਮੰਨ ਕੇ ਚੱਲੋ, ਸਹੀ ਸਹੀ ਗੱਲ ਦੱਸਾਂ, ਅਹ ਰੇ- ਕਿੰਨਾ ਬਚਿਆ? ਕੁਛ ਨਹੀਂ ਬਚਿਆ।
ਪਨੀਰ ਮਹਿੰਗਾ ਪਿਆ ਆਪਾਂ ਨੂੰ, ਪਨੀਰ
ਪਨੀਰ ਪਨੀਰ ਗੈਸ ਓਰੀਜਨਲ ਜਿਹੜਾ ਸੀਗਾ, ਕਿੰਨੇ ਦਾ ਪਿਆ ਪਨੀਰ?
ਮਹਿੰਗਾ ਹੀ ਆ,
ਪਨੀਰ ਬਹੁਤ ਮਹਿੰਗਾ ਨਾ,
ਚਲੋ ਛੱਡੋ, ਅੱਗੇ ਤੋਂ ਨਾ ਆਪਾਂ
ਚਾਰ ਸਾਢੇ ਚਾਰ ਸੌ ਦਾ।
ਤਾਂ ਤਾਂ ਕੋਈ ਪਨੀਰ ਨਹੀਂ ਪਾਉਂਦਾ ਇੰਨਾ ਇੰਨਾ ਤਾਂ ਪਨੀਰ ਪਾਈ ਪਾ ਦਿੰਦਾ ਨਾ ਮੈਨੂੰ।
ਥੋੜਾ ਮਹਿੰਗਾ ਰੱਖਦੇ ਹਾਂ ਹਨਾ।
ਤੀਹਾਂ ਦੀ ਪਲੇਟ ਲਾਈ ਗਾਇਸ, ਜਿਵੇਂ ਤੁਸੀਂ ਕਹਿੰਦੇ ਸੀ ਨਾ ਪਲੇ ਤੀਹਾਂ ਦੀ ਪਲੇਟ ਲਾਇਓ। ਮੈਗੀ ਨਿਊਡਲ ਸੀ, ਨਿਊਡਲ ਆਪਾਂ ਚਾਲ ਪੰਜਾਹਾਂ ਦੀ ਲਾ ਨਹੀਂ ਸਕਦੇ ਸੀ।
ਘਾਟਾ ਕਿੰਨੇ ਪੈਸਿਆਂ ਦਾ ਪਿਆ? ਕਿੰਨਾ ਘਾਟਾ ਪਿਆ?
ਸੌ ਕੁ ਦਾ ਹੀ ਪਿਆ ਵਾ, ਸੌ ਡੇਢ ਸੌ ਦੋ ਸੌ,
ਤੇਲ ਦਾ ਨਹੀਂ ਨਾ ਤੂੰ ਲਾਇਆ, ਤੇਲ ਪੰਜ ਸੌ ਦਾ ਗੱਡੀ 'ਚ ਹੀ ਪੈਣਾ, ਪੰਜ ਸੌ ਛੇ ਸੌ ਦਾ ਘਾਟਾ ਬਈ।
ਪਰ
ਮਤਲਬ ਲਗਭਗ ਘਾਟਾ
ਇਹ ਤਾਂ ਪੱਕਾ ਵ- ਰੱਜੀ ਚੱਲ ਜੂਗਾ ਭਾਈ ਹੋਵੇ।
ਅੱਠ ਸੌ ਦਾ ਘਾਟਾ ਪਿਆ ਜੇ ਤੇਲ ਦਾ ਲਾਈ।
ਨਹੀਂ, ਜਿਹੜੀ ਕੱਲ ਨੂੰ ਲਾਵਾਂਗੇ ਨਾ ਰੇੜੀ, ਉਹ ਚ
ਕੋਈ
ਅੱਠ ਸੌ
ਆਪਾਂ ਫਾਇਦਾ।
ਨਹੀਂ, ਹੁਣ ਨਾ ਪੂਰਾ ਐਂ ਨੂੰ ਲਾ ਕੇ ਚੱਲਣਾ।
ਪਤਾ ਕਿਉਂ?
ਉਹ ਨਹੀਂ
ਪਨੀਰ ਹੁੰਦਾ ਨਾ ਵਿੱਚ।
ਹੁਣ ਹੁਣ ਬੋਰਡ ਵੀ ਵੇਖ ਕੇ ਜਾਵਾਂਗੇ।
ਪਤਾ ਕਿ ਜਿਵੇਂ ਗਾਇਸ ਤੁਹਾਡੇ ਕਮੈਂਟ ਆਏ ਸੀ ਨਾ, ਬੋਰਡ ਲਾ ਕੇ ਲਿਖ ਕੇ ਮੈਂ ਇੱਕ ਉਹ ਕੰਮ ਕਰਾਂਗੇ, ਠੀਕ ਆ? ਉਹ ਲਿਖ ਕੇ ਪੱਕਾ ਕੰਮ ਕਰਨਾ ਐਨ। ਕੱਲ ਵੇਖਿਓ।